ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਆ ਸਾਰੀਆਂ ਹੀ ਵਹਿੜਾਂ ਸੇਲ ਹੈ। ਮੈਨੂੰ ਬਹੁਤ ਸਾਰੇ ਭੈਣ ਭਰਾ ਫੋਨ ਲਾਉਂਦੇ, ਬਾਈ ਯਾਰ ਜਰਸੀ ਲੈਣੀ ਆ, ਜਰਸੀ ਲੈਣੀ ਆ, ਮਿਲਦੀ ਨਹੀਂ, ਜਰਸੀ ਲੈਣੀ ਆ। ਅੱਜ ਜਿੰਨੇ ਨਗ ਆ ਸਾਰੇ ਜਰਸੀ ਬਰੀਡ ਦੇ ਆ। ਜਿਹਨੂੰ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਥੱਲੇ ਸਕਰੀਨ ਤੇ ਚੱਲੀ ਜਾਂਦਾ। ਪਿੰਡ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ, ਬਾਈ ਦੇ ਘਰੇ ਆ ਜਿਓ ਤੇ ਭਾਵੇਂ ਇੱਕ ਚਾਹੀਦੀ ਇੱਕ ਲੈ ਜਾਓ, ਦੋ ਚਾਹੀਦੀਆਂ ਦੋ ਲੈ ਜਾਓ। ਸੱਤ ਪਸ਼ੂ ਆ, ਜੇ ਕਿਸੇ ਨੇ ਸੱਤੇ ਲੈ ਜਾਣੀਆਂ ਤੇ ਸੱਤੇ ਲੈ ਜਾਓ। ਨਿੱਕੇ ਨਿੱਕੇ ਮੁੱਲ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਜਥੇਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ ਬਰਾੜ ਸਾਹਿਬ?
ਹਾਂਜੀ ਵਧੀਆ ਜੀ। ਨਾਮ ਤੇ ਐਡਰੈਸ ਦੱਸ ਦਈਏ ਜੀ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇਵਾਲਾ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਜੀਰੇ ਤੋਂ ਮੋਗਾ ਰੋਡ ਤੇ ਆਪਣਾ ਪਿੰਡ ਆ। ਠੀਕ ਹੈ ਜੀ।
ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ 700 963 3319, 70996 33319।
ਜੀਰਾ ਕਿੰਨਾ ਪੈ ਗਿਆ ਜੀ?
ਜੀਰਾ ਆਪਾਂ ਨੂੰ 5 ਕਿਲੋਮੀਟਰ ਹੈ ਜੀ, ਮੋਗਾ 20 ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਇੱਕ ਤੁਹਾਡੇ ਮਾਧਿਅਮ ਨੰਬਰ ਵੀ ਬੇਨਤੀ ਕਰਦਾ, ਜਿਹੜੇ ਜਿੰਨੇ ਵੀ ਦਰਸ਼ਕ ਵੀਡੀਓ ਦੇਖਣਗੇ ਵੀ ਸਾਰੀ ਵੀਡੀਓ ਪਹਿਲਾਂ ਵੇਖ ਕੇ ਫੇਰ ਫੋਨ ਲਾਇਓ।
ਹਾਂਜੀ, <laughs> ਸਹੀ ਹੈ ਜੀ।
ਬਾਈ ਕਈ ਕੀ ਕਰਦੇ ਆ, ਪਹਿਲਾਂ ਵੀਡੀਓ ਵੇਖ ਕੇ ਮਾੜੀ ਵੇਖ ਆ ਬਾਈ ਆ ਜਰਸੀ ਗਾਂ ਵੇਖੀ ਆ, ਵੇਖੀ ਤੇਰੀ ਕੀ ਮੁੱਲ ਆ, ਕੱਲਾ ਨੰਬਰ ਹੀ ਚੱਕਦੇ ਆ।
ਕੱਲਾ ਨੰਬਰ ਹੀ ਚੱਕਦੇ ਆ।
ਸਾਰੀ ਵੀਡੀਓ ਵੇਖੋ, ਜਿਹੜਾ ਪਸ਼ੂ ਪਸੰਦ ਆਉਂਦਾ ਉਹ ਡਿਟੇਲ ਵਾਈਜ਼, ਨੰਬਰ ਵਾਈਜ਼ ਉਹਦੀ ਡਿਟੇਲ ਦਿੱਤੀ ਹੋਊ।
ਸਹੀ ਹੈ ਜੀ।
ਹਾਂਜੀ।
ਇੱਕ ਨੰਬਰ ਤੋਂ ਲੱਗ ਜੀ।
ਇੱਕ ਨੰਬਰ 8 ਮਹੀਨੇ ਦੀ ਵੱਛੀ ਹੈ ਜੀ, ਕਾਢੇ ਕਬਾਲ ਬਾਰ, ਪਿਓਰ ਜਰਸੀ ਹੈ ਜੀ, 8 ਮਹੀਨੇ ਦੀ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਜੀ।
ਕਿੰਨੇ ਦੀ? ਜਾਇਜ਼ ਜਿਹਾ ਮੁੱਲ, ਅਗਲਾ ਆਵੇ ਤੇ ਲੈ ਜੇ।
ਜਾਇਜ਼ ਮੁੱਲ 10,000 ਰੁਪਈਆ ਜੀ, ਬਸ ਫਿਰ ਜਿਹੜਾ ਲੈਣ ਦੇਣੀ ਹੈ ਜੀ।
ਸਹੀ ਹੈ ਜੀ।
ਹਾਂਜੀ
ਦੋਸਤੋ, ਬਿਲਕੁਲ ਜਾਇਜ਼ ਮੁੱਲ, 8 ਮਹੀਨੇ ਉਮਰ ਹੈ, ਜਰਸੀ ਨਸਲ ਦੀ ਫੁੱਲ ਜਾਤ ਵਾਲੀ ਵੱਛੀ ਹੈ, ਚਾਰ ਹੀ ਥਣ ਆ। ਜਥੇਦਾਰ ਕਹਿੰਦਾ 10,000 ਦੀ ਦੇ ਦੇਣੀ ਹੈ। ਇੱਕ ਹੋਰ ਗੱਲ ਨੋਟ ਕਰ ਲਿਓ, ਜੇ ਹੋਰ ਵਪਾਰੀ ਦੇ ਘਰੇ ਖੜੀ ਹੁੰਦੀ 16-17 ਹਜ਼ਾਰ ਮੁੱਲ ਕਰਨਾ ਸੀ, ਦਿੰਦਾ ਭਾਵੇਂ ਅਗਲਾ 10,000 ਦੀ, ਪਰ ਅੱਧਾ ਘੰਟਾ ਅਗਲੇ ਨੇ ਭਕਾਈ ਕਰਾਉਣੀ ਸੀ। ਪਰ ਜਥੇਦਾਰ ਕਹਿੰਦਾ ਇੱਕ ਹੀ ਗੱਲ, ਆਪਾਂ 10,000 ਦੀ ਦੇ ਦੇਣੀ ਆ। 2-3 ਮਹੀਨੇ ਅਗਲਾ ਵਧੀਆ ਕੇਅਰ ਕਰ ਲੈਂਦਾ, ਥੋੜੀ ਜਿਹੀ ਗਰੋਥ ਹੋਰ ਕਰ ਜੂਗੀ ਤੇ ਸੀਵਨ ਲੈ ਜੂ ਤੇ ਖੀਰੀ ਖੀਰੀ ਸੂ ਪਊਗੀ। ਫੁੱਲ ਜਾਤ ਵਾਲੀ ਵੱਛੀ ਆ, ਜਰਸੀ ਬਰੀਡ ਆ, ਛੋਟਾ ਜਿਹਾ ਹੀ ਮੁੱਲ ਆ। 2 ਨੰਬਰ ਤੇ ਆ ਜੀ।
2 ਨੰਬਰ ਵੈੜ ਪਹਿਲਾ ਸੂਆ ਸੂੰਦੀ ਹੈ ਜੀ, 6 ਦੰਦ ਮੂੰਹ ਹੈ ਜੀ।
ਠੀਕ ਹੈ ਜੀ।
ਤੇ 20 ਦਿਨ ਦੀ ਕੱਚੀ ਆ।
20 ਦਿਨਾਂ ਦੀ।
ਹਾਂਜੀ।
ਜਾਇਜ਼ ਜਿਹਾ ਮੁੱਲ।
ਬਸ ਲੈਣ ਦੇਣ ਕੱਚੀ ਕੱਚੀ ਦਾ 25,000 ਰੁਪਈਆ ਜੀ।
25 ਦੀ।
ਹਾਂਜੀ।
ਚੱਕੋ ਬਈ, ਇੱਕ ਨੰਬਰ 10 ਦੀ, 2 ਨੰਬਰ 25 ਦੀ, 20 ਦਿਨਾਂ ਦੀ ਕੱਚੀ ਹੈ, ਕੱਚੀ ਕੱਚੀ ਦਾ ਮੁੱਲ 25,000।
ਜੇ ਕੋਈ ਭੈਣ ਭਰਾ 20 ਦਿਨ ਵਧੀਆ ਸੇਵਾ ਕਰ ਲੈਂਦਾ, ਇੱਕ ਗੱਟਾ ਕਾਰਗਲ ਵਾਲਾ ਪਾ ਲੇ, ਨਾਲੇ ਤਾਂ ਵਜਨ ਹੋਰ ਕਰ ਜੂਗੀ ਤੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। 20 ਦਿਨ ਬਹੁਤ ਹੁੰਦੇ ਆ, 20 ਦਿਨਾਂ 'ਚ ਇੱਕ ਗੱਟਾ ਇਹਨੇ ਆਰਾਮ ਨਾਲ ਖਾ ਜਾਣਾ। ਤੇ ਮੁੱਲ ਨਿੱਕਾ ਜਿਹਾ ਹੀ ਆ, 25,000। ਅੱਜ ਕੱਚੀ ਤੁਹਾਨੂੰ 25,000 ਦੀ ਮਿਲੀ ਜਾਂਦੀ ਆ, ਤਿਆਰ ਹੋਈ 25,000 ਦੀ ਕਿਹਨੇ ਦੇਣੀ ਆ? ਤੇ ਦੁੱਧ ਕੋਈ 10-12 ਕਿਲੋ ਇਹਨੇ ਖੁੱਲਾ ਪਿਆ ਦੇਣਾ ਤੇ ਮੱਝ ਵਰਗਾ ਦੁੱਧ ਹੋਊ। ਥਣ ਚਾਰ ਹੀ ਆ, ਕੋਈ ਵਾਧੂ ਫੋੜ ਛਾਂਗ ਹੈ ਨਹੀਂ, ਝੋਲ ਵਾਲੀ ਵੱਛੀ ਆ। ਲੇਵਾ ਸੋਹਣਾ ਤਿਆਰ ਕਰਕੇ ਸੂ ਜਿੱਦਣ ਤਿਆਰ ਹੋ ਜਾਂਦੀ। ਨਿੱਕਾ ਜਿਹਾ ਮੁੱਲ 25,000। 3 ਨੰਬਰ ਤੇ ਆ ਜਾਈਏ ਜੀ।
3 ਨੰਬਰ ਦੂਜੇ ਸੂਏ ਸੂੰਦੀ ਹੈ ਜੀ, 10 ਦਿਨ ਦੀ ਕੱਚੀ ਆ।
ਠੀਕ ਹੈ ਜੀ।
ਹਾਂਜੀ, ਸਾਫ ਸੁਥਰੀ ਆ ਵੈੜ। ਮੂਹਰੋਂ ਬਹਿਣੀ ਵਾਲ ਦਾ ਇੱਕ ਥਣ ਦੂਜੇ ਥਣਾਂ ਨਾਲੋਂ ਛੋਟਾ ਦਿਖਾਉਂਦੀ ਹੈ ਜੀ।
ਬਹਿਣੀ ਵਾਲਾ ਥਣ ਦੂਜੇ ਥਣ ਦੇ ਮੁਕਾਬਲੇ
ਦੂਜੇ ਥਣਾਂ ਨਾਲੋਂ ਛੋਟਾ ਦਿਖਾਉਂਦੀ ਆ। ਸੂ ਕੇ ਵੀ ਜੇ ਅਗਲੇ ਦੇ ਘਰੇ ਇੱਕ ਧਾਰ ਦਾ ਵੀ ਫਰਕ ਹੋਵੇ, ਵੈੜ ਵਾਪਸ ਹੋਊਗੀ ਜੀ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਆ ਕਿ ਛੋਟਾ ਹੀ ਵਿਖਾਉਂਦੀ ਆ, ਦੁੱਧ ਦਾ ਨਹੀਂ ਫਰਕ ਹੋਊ।
ਦੁੱਧ ਦਾ ਨਹੀਂ ਫਰਕ ਹੋਊਗਾ ਜੀ।
ਠੀਕ ਹੈ ਜੀ।
ਤੁਹਾਡੇ ਮੰਨ ਲਓ ਜਿੰਨੇ ਵੀ ਆ ਵੀਡੀਓ ਚੱਲਦੀ ਪਈ ਲਾਈਵ, ਜਿੰਨੇ ਮੰਨ ਲਓ ਸਰੋਤੇ ਵੇਂਹਦੇ ਆ, ਕੱਲ ਨੂੰ ਵੈੜ ਦਾ ਸੂ ਕੇ ਥਣ ਘੱਟ ਨਿਕਲਦਾ ਤੇ ਵੈੜ ਸਾਡੀ ਵਾਪਸ ਹੋਊਗੀ, ਫੁੱਲ ਗਾਰੰਟੀ ਹੋਊਗੀ।
ਹੂੰ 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 ਕਿੰਨੇ ਦੀ?
ਇਹ 32,000 ਦੀ ਜੀ।
ਲਓ ਵੀ ਸੱਜਣੋ, ਜਹੇਦਾਰ ਕਹਿੰਦਾ ਵੇਖਣ 'ਚ ਥਣ ਜ਼ਰੂਰ ਇੱਕ ਘੱਟ ਵਿਖਾਉਂਦੀ ਆ, ਛੋਟਾ ਵਿਖਾਉਂਦੀ ਮਤਲਬ ਦੂਜਿਆਂ ਦੇ ਮੁਕਾਬਲੇ, ਪਰ ਜਿੱਦਣ ਸੂ ਪੈਂਦੀ ਆ, ਜੇ ਧਾਰ ਦਾ ਵੀ ਫਰਕ ਹੋਵੇ, ਵੀਡੀਓ ਰਿਕਾਰਡ ਹੋਈ ਜਾਂਦੀ ਆ, ਆਪਦਾ ਲਿੰਕ ਸਾਂਭ ਕੇ ਰੱਖ ਲਿਓ, ਇਹ YouTube ਤੇ ਹੀ ਰਹਿਣੀ ਆ, ਕੋਈ ਆਪਾਂ ਡਿਲੀਟ ਨਹੀਂ ਕਰਦੇ, ਭਾਵੇਂ ਇੱਕ ਵੀਡੀਓ ਪਾਈਏ ਭਾਵੇਂ ਡੇਲੀ 10 ਪਾਈਏ, ਤੇ ਸਾਰੀਆਂ YouTube ਦੇ ਉੱਪਰ ਹੀ ਰਹਿਣੀਆਂ। ਤੇ 32,000 ਦੀ ਦੇ ਦੇਣੀ ਆ, ਥਣਾਂ ਦੀ ਗਾਰੰਟੀ ਆ। ਇਹ ਕਿਹੜਾ ਹੋਰ ਕਢਾ ਲਈਏ, ਵਲ ਢਿੱਲਾਂ ਪਈਆਂ ਬਹੁਤ, 10 ਦਿਨ ਦੀ ਕੱਚੀ ਆ ਜੀ, 10 ਦਿਨ ਦੀ ਕੱਚੀ ਆ।
ਹਾਂਜੀ, 10 ਦਿਨ।
13-14 ਕਿਲੋ ਜਰਸੀ ਨੂੰ ਖੁੱਲਾ ਦੁੱਧ ਪਿਆਉਣਾ ਚਾਹੀਦਾ, ਬਾਕੀ ਦੁੱਧ ਅੱਗੇ ਤੁਹਾਡੀ ਸੇਵਾ ਦਾ, ਜੇ ਵਧੀਆ ਸੇਵਾ ਕਰ ਲਓਗੇ ਇੱਥੇ ਦੁੱਧ 13-14 ਪਿਆ ਜੂ। ਮੂੰਹ ਮੱਥੇ ਦੀ ਸੋਹਣੀ ਆ। ਆਹ ਥਣ ਵੇਖ ਲਓ, ਬਹਿਣੀ ਵਾਲਾ ਥਣ, ਦੂਜਿਆਂ ਦੇ ਮੁਕਾਬਲੇ ਸਾਈਜ਼ ਥੋੜਾ ਜਿਹਾ ਛੋਟਾ ਵਿਖਾਉਂਦੀ ਆ, ਪਰ ਧਾਰ ਦਾ ਵੀ ਜਹੇਦਾਰ ਕਹਿੰਦਾ ਫਰਕ ਨਾ ਆਊ, ਵੇਖਣ 'ਚ ਹੀ ਛੋਟਾ ਪਰ ਦੁੱਧ ਚਾਰਾਂ ਥਣਾਂ 'ਚੋਂ ਇੱਕੋ ਜਿਹਾ ਆਊਗਾ। 32,000 ਦੀ ਦੇ ਦੇਣੀ ਆ। ਮੁੱਲ ਨਿੱਕੇ ਨਿੱਕੇ, 1 ਨੰਬਰ 10 ਦੀ, 2 ਨੰਬਰ 25 ਦੀ, 3 ਨੰਬਰ 32 ਦੀ। 3 ਨੰਬਰ ਨੇ ਦੁੱਧ 13-14 ਕਿਲੋ ਖੁੱਲਾ ਪਿਆ ਦੇਣਾ। 13-14 ਕਿਲੋ ਦੁੱਧ ਵਾਲੀ ਮੱਝ ਲੈਂਦੇ ਆ, ਲੱਖ ਰੁਪਈਏ ਦੀ ਆਉਂਦੀ ਆ। ਤੇ 32,000 ਦੀ ਤਾਂ ਅਗਲਾ ਫੰਡਰ ਮੱਝ ਨਹੀਂ ਦਿੰਦਾ, ਤੇ ਲੱਖ ਰੁਪਈਏ ਵਾਲੀ ਮੱਝ ਦੇ ਬਰਾਬਰ ਦੁੱਧ ਪਿਆ ਦੇਣਾ 32,000 ਵਾਲੀ ਨੇ। 4 ਨੰਬਰ ਤੇ ਆ ਜਾਈਏ ਜੀ,
4 ਨੰਬਰ ਪਹਿਲਾ ਸੂਆ ਸੂਈ ਵੈੜ ਤੇ ਮਹੀਨੇ ਦੀ ਸੂਈ ਹੈ ਜੀ, ਬੱਚਾ ਮਗਰ ਆ, 9 ਕਿਲੋ ਦੁੱਧ ਆ ਜੀ ਜਿਹੜਾ ਚੋ ਲੈਣਾ।
ਜਿਹੜਾ ਚੋ ਲੈਣਾ।
2 ਡੰਗ, 3 ਡੰਗ, 4 ਡੰਗ ਚੋ ਕੇ ਤਸੱਲੀ ਕਰੇ ਅਗਲਾ, ਫੇਰ ਲੈ ਕੇ ਜਾਵੇ।
ਸਹੀ ਹੈ ਜੀ। ਕਿੰਨੇ ਦੀ?
ਬਰਾੜ ਸਾਹਿਬ, ਇਹ ਅੱਜ ਦੀ ਬਸ ਦੇਣ ਲੈਣੀ 31,000 ਦੀ ਵੈੜ ਦੇ।
31 ਦੀ।
ਹਾਂਜੀ,
ਚੱਕੋ ਜੀ, ਇਹ 31,000 ਦੀ ਜਰਸੀ ਬਰੀਡ ਦੀ ਫੁੱਲ ਜਾਤ ਵਾਲੀ ਵੱਛੀ ਹੈ, ਮਗਰ ਵੱਛਾ, 31,000 ਦੀ ਦੇ ਦੇਣੀ। ਜਿਹੜਾ ਦੁੱਧ ਤੁਸੀਂ ਚੋ ਲੈਣਾ, ਜਥੇਦਾਰ ਦੇ ਮੂੰਹੋਂ ਸੁਣ ਹੀ ਲਿਆ, 9 ਕਿਲੋ ਆ। ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਚਾਰ ਟਾਈਮ ਚੋਲਿਓ। ਇੱਕ ਗੇੜਾ ਹੋਰ ਕਢਾ ਲਈਏ। ਖੇਚਲ ਤੁਸੀਂ ਕਰਨੀ ਆ, ਚੋ ਕੇ ਤੁਸੀਂ ਵੇਖਣੀ ਆ, ਪਰ ਜਥੇਦਾਰ ਕਹਿੰਦਾ ਸੁਬਾਹ ਸ਼ਾਮ ਮੇਰੇ ਘਰੇ ਅਗਲਾ ਤੁਰਿਆ ਆਵੇ, ਜਿੱਦਣ ਤਸੱਲੀ ਹੋ ਗਈ। ਮੁੱਲ ਕਿੰਨਾ ਜੀ?
31,000 ਜੀ।
ਉਦਣ 31,000 ਰੁਪਈਆ ਦੇ ਕੇ ਆਪਦੀ ਜਰਸੀ ਲੈ ਜੇ। 9 ਕਿਲੋ ਦੁੱਧ ਕੰਡੇ ਵਾਲਾ, ਸੀਲ ਸਾਊ ਪੂਰੀ ਹੈ, ਮਗਰ ਮੇਲ ਕਾਫ ਬਛੜਾ, ਜਰਸੀ ਬਰੀਡ। ਘੁਮਾ ਲਿਆ ਜੀ।
ਥੋੜਾ ਕਰ ਲੈਂਦੇ ਬਸ।
ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, 9 ਕਿਲੋ ਦੁੱਧ ਕੰਡੇ ਵਾਲਾ ਤਿਆਰ ਹੈ। 30 ਤੇ 1 31,000 ਦੀ ਦੇ ਦੇਣੀ ਹੈ।
ਆਹ ਬੱਚਾ ਜੀ ਇਹਦਾ।
ਵਿੱਚੋਂ ਥੋੜੀ ਘਣੀ ਛੋੜ ਵੀ ਹੋ ਜੂ, ਕੋਈ ਚੱਕਰ ਨਹੀਂ, ਉਹ ਸਾਰੇ ਨਗਾਂ 'ਚੋਂ ਥੋੜਾ ਥੋੜਾ ਮਾਨਤਾਨ ਹੋ ਜੂਗਾ, ਬੇਫਿਕਰ ਹੋ ਕੇ ਆ ਜਾਓ। ਆ ਮਗਰ ਵੱਛਾ ਭੱਬੂ ਮੇਲ ਕਾ ਬਛੜਾ। ਅੱਗੇ ਆ ਜਾਈਏ ਜੀ।
4 ਨੰਬਰ ਵੈੜ ਦੂਜੇ ਸੂਏ ਸੂਣ ਵਾਲੀ ਹੈ ਜੀ।
ਠੀਕ ਹੈ ਜੀ।
ਕੋਈ ਹਫਤੇ 10 ਦਿਨ, ਮੰਨ ਲਓ ਹਫਤਾ ਕੀ ਲਊਗੀ, ਬਾਹਲੇ ਦਿਨ ਨਹੀਂ ਲਊਗੀ। ਬਰੀਡ ਬਰੂਡ ਬਹੁਤ ਆ, ਦੂਜਾ ਸੂਆ, ਥਣ ਮੁੱਠ ਭਰ ਲੱਗਾ ਜੀ।
ਕਿੰਨੇ ਦੀ?
ਇਹ ਵੈੜ ਦੇ ਦਿਆਂਗੇ 45 ਦੀ ਜੀ, ਹਫਤੇ 'ਚ ਸੂਊ।
ਹਫਤੇ ਸੂਬੂ 45,000 ਦੀ ਦੇ ਦੇਣੀ। 5 ਨੰਬਰ ਜਹੇਦਾਰ ਦੇ ਮੂੰਹ ਚੋਂ 4 ਨੰਬਰ ਨਿਕਲ ਗਿਆ ਸੀ, ਮੈਂ ਦੁਬਾਰਾ ਰਿਪੀਟ ਕਰ ਦੇਣਾ।
ਇੱਧਰ ਨੂੰ ਤੋਰ ਦੇ ਇਕਬਾਲ।
5 ਨੰਬਰ ਚਲੋ ਨਾਰਮਲ ਗੱਲ ਹੀ ਹੈ, ਇਹ ਮੈਂ ਰਿਪੀਟ ਤਾਂ ਕੀਤਾ ਕਿਉਂਕਿ ਸੀਰੀਅਲ ਵਾਈਜ਼ ਤੁਸੀਂ ਫੋਨ ਲਾਉਣਾ। 4 ਨੰਬਰ ਸੂਈ ਹੈ, 5 ਨੰਬਰ ਗੱਭਣ ਹੈ। 45,000 ਦੀ ਜਹੇਦਾਰ ਕਹਿੰਦਾ ਦੇ ਦੇਣੀ ਹੈ ਤੇ ਮੇਰੇ ਹਿਸਾਬ ਨਾਲ ਸਾਰਿਆਂ ਨਾਲੋਂ ਵੱਛੀ ਚੰਗੀ 5 ਨੰਬਰ ਅੱਜ ਦੀ ਵੀਡੀਓ 'ਚ। ਨਾ ਕਿ ਦੂਜੇ ਵੀ ਚੰਗੇ ਆ, ਆਪੋ ਆਪਣੀ ਥਾਂ ਸਾਰੇ ਚੰਗੇ ਆ, ਪਰ ਓਵਰਆਲ ਜੇ ਆਪਾਂ ਨਿਚੋੜ ਕੱਢਦੇ ਆ ਤਾਂ ਮੇਰੇ ਹਿਸਾਬ ਨਾਲ ਲੱਗਦਾ ਆ ਵੱਛੀ ਸਾਰਿਆਂ ਨਾਲੋਂ ਚੰਗੀ ਆ। 45,000 ਦੀ ਦੇ ਦੇਣੀ। ਇੱਕ ਹਜੇ ਵਿਖਾਉਣੀ ਆ, ਉਹ ਜਦੋਂ ਸਕਰੀਨ ਤੇ ਤੁਸੀਂ ਵੇਖੋਗੇ ਉਹਦੇ ਬਾਰੇ ਉਦੋਂ ਦੱਸਾਂਗੇ। ਹਫਤੇ ਦੀ ਕੱਚੀ ਆ, ਕੋਈ ਦੁੱਧ 14-15 ਕਿਲੋ ਖੁੱਲਾ ਪਿਆਉਣਾ ਚਾਹੀਦਾ, ਹਫਤੇ ਦੇ ਅੰਦਰ ਬਾਹਰ ਸੂ ਪਊਗੀ। ਮੋਟੇ ਮੋਟੇ ਥਾਣ ਹੈ, 45,000 ਮੁੱਲ ਹੈ, ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਲੇਵਾ ਲਾਊ ਬਹੁਤ, ਕੱਦ ਕਾਠ ਵੀ ਪੂਰਾ ਹੀ ਹੈ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਹਾਈਟ 2 ਨੰਬਰ ਦੀ ਵੀ ਪੂਰੀ ਹੈ, 3 ਨੰਬਰ, 4 ਨੰਬਰ, 5 ਨੰਬਰ, 6 ਨੰਬਰ, ਸਾਰੀਆਂ ਸੇਮ ਹੀ ਹਾਈਟ ਦੀਆਂ ਵਹਿੜਾਂ। ਅੱਗੇ ਆ ਜਾਈਏ 6 ਨੰਬਰ ਤੇ ਜੀ।
6 ਨੰਬਰ ਵੈੜ 10 ਦਿਨ ਦੀ ਸੂਈ ਹੈ ਜੀ।
ਠੀਕ ਹੈ ਜੀ।
ਅੱਜ 5 ਤਰੀਕ ਹੋ ਗਈ, ਇਹ 25 ਤਰੀਕ ਦੀ ਸੂਈ ਆ, ਮੰਨ ਲਓ ਇਹਨੂੰ 11 ਦਿਨ ਹੋ ਗਏ ਸੂਈ ਨੂੰ।
ਜਿਹੜਾ ਚੋ ਲੈਣਾ ਦੁੱਧ ਭਾਂਡੇ 'ਚ ਮੈਨ ਲੈਣਾ।
12 ਕਿਲੋ ਜੀ, ਤੇ ਬੱਚਾ ਮਰ ਗਿਆ ਇਹਦਾ।
ਕਿੰਨੇ ਦੀ?
ਇਹ ਵੀ 45 ਦੀ ਦੇ ਦਿਆਂਗੇ।
ਚੱਕੋ ਜੀ।
ਪਹਿਲਾ ਹੀ ਸੂਆ, 6 ਦੰਦ ਮੂੰਹ ਆ ਜੀ।
ਪਹਿਲਾ ਹੀ ਸੂਆ, 6 ਦੰਦ ਮੂੰਹੋਂ ਆ, 6 ਨੰਬਰ ਹੈ। ਸਕਰੀਨ ਤੇ ਤੁਸੀਂ ਵੈੜ ਵੇਖ ਰਹੇ ਸੀਲ ਵਾਈ 6 ਨੰਬਰ, 12 ਕਿਲੋ ਦੁੱਧ ਹੈ ਜੀ, 6 ਕਿਲੋ ਸੁਬਾਹ, 6 ਕਿਲੋ ਸ਼ਾਮ ਨੂੰ।
12 ਕਿਲੋ ਜੀ।
ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ, ਇਹ ਵੀ ਫੁੱਲ ਜਾਤ ਵਾਲੀ ਵੱਛੀ ਆ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ 6 ਨੰਬਰ ਤੁਰੂਗੀ ਉਦੋਂ ਉਹਦੇ ਬਾਰੇ ਦੱਸ ਦਿਆਂਗੇ। ਜਾਤ ਇਹਦੀ ਵੀ ਬਹੁਤ ਹੈ। ਪਹਿਲਾ ਸੂਆ, ਛਿੱਗੀ ਵੈੜ, 12 ਕਿਲੋ ਦੁੱਧ, 12 ਕਿਲੋ ਦੁੱਧ ਕੰਡੇ ਤੇ ਜੋਖ ਕੇ ਮੱਝ ਲੈਣੀ ਹੋਵੇ, ਲੱਖੋਂ ਬਾਹਰ ਦੀਆਂ ਗੱਲਾਂ, ਤੇ 45,000 ਦੀ ਦੇ ਦੇਣੀ ਆ। ਤੋਕੜ ਮੱਝ, ਫੰਡਰ ਮੱਝ ਵਾਲਾ ਮੁੱਲ ਹੈ। ਹਵਾਨਾ ਸੋਹਣਾ, ਹਾਂ ਜਰਸੀ ਬਰੀਡ ਹੈ।
ਬਰੀਡ ਫੁੱਲ ਆ ਜੀ।
ਚਮਕ ਚੁਮਕ ਸਾਰੇ ਵਹਿੜਾਂ ਦੇ ਪਿੰਡਿਆਂ 'ਚ ਪੂਰੀ ਹੈ, ਨਾ ਕੋਈ ਧਫੜੀ ਹੈ, ਨਾ ਕੋਈ ਕਿਸੇ ਦੇ ਧਫੜੀ ਦਾ ਨਿਸ਼ਾਨ ਹੈ। 45,000 ਦੀ ਦੇ ਦੇਣੀ ਹੈ, 12 ਕਿਲੋ ਦੁੱਧ ਕੰਡੇ ਵਾਲਾ। ਲੱਖ ਤੋਂ ਬਾਹਰ ਰੁਪਈਏ ਲਾਈਏ ਨਾ, ਫੇਰ 12 ਕਿਲੋ ਦੁੱਧ ਵਾਲੀ ਮੱਝ ਜਾਂ ਝੋਟੀ ਆਉਂਦੀ ਹੈ, ਤੇ 45,000 ਦੀ ਦੇ ਦੇਣੀ। ਅੱਗੇ ਆ ਜਾਈਏ ਵੱਛੀ ਤੇ ਛੋਟੀ ਤੇ।
7 ਨੰਬਰ ਦੀ ਵੱਛੀ ਹੈ ਜੀ, 2.5 ਮਹੀਨੇ ਦੀ ਆ।
2.5 ਮਹੀਨੇ।
ਹਾਂ, ਦੁੱਧ ਤੇ ਇਹਦੇ ਫੀਡ ਤੇ ਹੀ ਪਲੀ ਹੋਈ ਹੈ।
ਕਿੰਨੇ ਦੀ?
ਇਹ ਮੰਨ ਲਓ ਲੈਣ ਦੇਣੀ 8000 ਰੁਪਈਆ ਜੀ।
8000।
ਹਾਂਜੀ, ਲੈਣ ਦੇਣੀ ਜੀ।
ਦੋਸਤੋ, ਲੈਣ ਦੇਣ ਵਾਲੀ ਡਿਮਾਂਡ ਹੀ ਆ 8000। ਜਰਸੀ ਬਰੀਡ ਹੈ।
ਨਿੱਕੀ ਜੀ ਬੂਥੀ, ਬਰੀਡ ਬਹੁਤ ਹੈ।
ਹਾਂ, ਛੋਟਾ ਛੋਟਾ ਕੰਨ ਪਾਨ ਦੇ ਪੱਤੇ ਵਰਗਾ, ਫੁੱਲ ਜਾਤ ਵਾਲੀ ਵੱਛੀ ਆ। ਕਈ ਭੈਣ ਭਰਾ ਮੈਨੂੰ ਫੋਨ ਲਾਉਂਦੇ ਨੇ, ਬਾਈ ਯਾਰ ਆਪਾਂ ਵੱਛੀ ਲੈਣੀ ਆ ਜਰਸੀ ਬਰੀਡ ਦੀ, ਵੱਡੀ ਵੈੜ ਆਪਾਂ ਲੈ ਨਹੀਂ ਸਕਦੇ, ਪੂੰਜੀ ਥੋੜੀ ਆ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ, ਜਿਹੜਾ ਕੋਈ ਭੈਣ ਭਰਾ ਜਰਸੀ ਬਰੀਡ ਦੀ ਵੱਛੀ ਲੈਣ ਦਾ ਚਾਹਵਾਨ ਹੈ। 8000 ਦੀ ਦੇ ਦੇਣੀ ਹੈ। ਬੱਚਾ ਪੂਰਾ ਚੰਗਾ, ਜੇ ਵਧੀਆ ਕੇਅਰ ਕਰ ਲਓਗੇ, ਖੀਰੀ ਖੀਰੀ ਕਰਮਾਂ ਵਾਲੀ ਸੂ ਪਊਗੀ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਦੋ ਜਰਸੀ ਬਰੀਡ ਦੀਆਂ ਹੀਫਰਾਂ, ਦੋ ਸੂਈਆਂ ਸਵਾਈਆਂ ਤੇ ਤਿੰਨ ਗੱਭਣਾਂ ਵੱਡੀਆਂ ਜਰਸੀਆਂ, ਦੋ ਬੱਚੇ ਆ, ਟੋਟਲ 7 ਪਸ਼ੂ ਆ। ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ, ਨਿੱਕੇ ਨਿੱਕੇ ਮੁੱਲ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਐਦੂੰ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ, 25,000, 30,000, 31,000, 10,000, 8000, ਐਦੂੰ ਘੱਟ ਤਾਂ ਫਿਰ ਜਰਸੀ ਮਿਲਦੀ ਵੀ ਕਿੱਥੋਂ? ਪਹਿਲੀ ਗੱਲ ਤਾਂ ਜਰਸੀ ਊਂ ਹੀ ਵਹਿੜਾਂ ਘੱਟ ਮਿਲਦੀਆਂ ਤੇ ਪਰ ਛੋਟੇ ਛੋਟੇ ਭਾਅ ਵਾਲੀਆਂ ਤਾਂ ਜਮਾਂ ਹੀ ਨਹੀਂ ਮਿਲਣੀਆਂ। ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।